ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਡੇ ਵਾਸਤੇ ਅੱਜ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ ਜੀ, ਕੋਟਨ ਪ੍ਰਿੰਟਡ ਸੂਟ ਵਿੱਚ ਡਿਜੀਟਲ ਵੀ ਹੈਗੇ ਆ, ਲੀਲਨ ਵੀ ਹੈਗੇ ਆ, ਮੋਡਾਲ ਕੋਟਨ ਵੀ ਹੈਗੇ ਆ, ਟਾਈ ਐਂਡ ਡਾਈ ਵੀ ਹੈਗੇ ਆ ਜੀ ਤੇ ਖਾਦੀ ਲੀਲਨ ਵੀ ਹੈਗੇ ਆ। ਤੇ ਜੇ ਕਿਸੇ ਨੂੰ ਵੀ ਕੋਈ ਸੂਟ ਪਸੰਦ ਹੋ ਤਾਂ ਤੁਸੀਂ ਮੈਨੂੰ ਮੈਸੇਜ ਪਾ ਸਕਦੇ ਹੋ, ਠੀਕ ਹੈ। ਮੈਂ ਤੁਹਾਨੂੰ ਇੱਕ ਇੱਕ ਕਰਕੇ ਦਿਖਾਉਂਦੀ ਜਾਊਂਗੀ ਤੇ ਜਿਹਨੂੰ ਜੋ ਵੀ ਸੂਟ ਪਸੰਦ ਹੋ ਤੁਸੀਂ ਮੈਨੂੰ ਮੈਸੇਜ ਪਾਓ ਤੇ ਮੈਂ ਤੁਹਾਨੂੰ ਰੇਟ ਤੇ ਉਹਦਾ ਕਿੰਨੇ ਮੀਟਰ ਤੁਹਾਨੂੰ ਕਿਆ ਮਿਲੂਗਾ ਉਹ ਤੁਹਾਨੂੰ ਸਾਰਾ ਕੁਝ ਦੱਸ ਦੂੰ, ਕਿਉਂਕਿ ਵਿੱਚ ਮਾ ਕੁਛ ਸੂਟ ਐਸੇ ਆ ਜੋ ਸਾਢੇ ਪੰਜ ਮੀਟਰ 'ਚ ਬਣੂਗੇ ਤੇ ਕੁਛ ਸੂਟ ਐਸੇ ਆ ਜੋ ਪੰਜ 'ਚ ਵੀ ਬਣ ਜੂਗੇ ਪਨੇ ਕੇ ਅਕੋਰਡਿੰਗ, ਔਰ ਕੁਛ ਸੂਟ ਇੱਦਾਂ ਦੇ ਆ ਜੋ ਸਾਢੇ ਤਿੰਨ ਮੀਟਰ 'ਚ ਬਣਨਗੇ, ਠੀਕ ਹੈ ਜੀ। ਇਹ ਲਓ ਜੀ, ਇਹ ਚੌੜੇ ਅਰਜ का सूट है जी, प्योर लीलन का है, एक हज़ार रुपये रेट है। ਔਰ ਇਹ ਹੈਗਾ ਮੋਡਾਲ ਕੋਟਨ, ਮੋਡਾਲ ਕੋਟਨ ਦਾ ਸੂਟ ਹੈ ਚੌੜੇ ਅਰਜ ਕਾ, ਇਹ ਵੀ ਸਾਢੇ ਤਿੰਨ ਮੀਟਰ 'ਚ ਬਣੇਗਾ। ਤੇ ਉਹ ਤੋਂ ਬਾਅਦ ਇਹ ਆ ਗਿਆ ਜੀ, ਇਹ ਡਿਜੀਟਲ ਲੀਲਨ 'ਚ ਹੈ ਤੇ ਇਹ ਆਪਣਾ ਹਜ਼ਾਰ ਰੁਪਏ ਕਾ ਪੰਜ ਮੀਟਰ ਸੂਟ ਹੈ। ਇਹਦੇ ਨਾਲ ਅਸੀਂ ਮੈਚਿੰਗ ਬੋਟਮ ਦੇਵਾਂਗੇ ਤਾਂ ਇਹ ਅੱਠ ਸੌ 'ਚ ਮਿਲੂਗਾ। ਬੋਟਮ ਕੋਟਨ ਦੀ ਲਾਵਾਂਗੇ। ਇਹਦੀ ਡਿਮਾਂਡ ਮੇਰੇ ਪਾਸ ਕਾਫੀ ਹੈ ਤੇ ਇਹ ਸਾਡੇ ਕੋਲ ਪੰਦਰਾਂ ਮੀਟਰ ਸਟੱਫ ਹੈਗਾ। ਉਹ ਤੋਂ ਬਾਅਦ ਮੋਡਾਲ ਕੋਟਨ 'ਤੇ ਅਸੀਂ ਟਾਈ ਐਂਡ ਡਾਈ ਕਰਵਾਈ ਹੈ। ਕਿਸੇ ਨੂੰ ਵੀ ਡਿਮਾਂਡ ਹੋ ਟਾਈ ਐਂਡ ਡਾਈ ਕੀ, ਇਹ ਆਪਾਂ ਮੈਚਿੰਗ ਸੂਟ ਵੀ ਦੇ ਦਾਂਗੇ ਤੁਹਾਨੂੰ। ਇਹ ਬਾਰਾਂ ਸੌ ਕਾ ਪੰਜ ਮੀਟਰ ਹੈ। ਇਹਦਾ ਇੱਕ ਪਿੰਕ ਕਲਰ ਵੀ ਹੈਗਾ, ਤੁਸੀਂ ਮੈਚਿੰਗ 'ਚ ਵੀ ਲੈ ਸਕਦੇ ਹੋ ਜੀ। ਤਿੰਨ ਸੌ ਤਿੰਨ ਸੌ ਕੁਛ ਰੁਪਏ ਕੇ ਹਿਸਾਬ ਸਲਵਾਰ ਆਏਗੀ ਤੇ ਛੇ ਸੌ ਰੁਪਏ ਦੀ ਕੁੜਤੀ, ਪਰ ਸੂਟ ਏ ਵਨ ਬਣੇਗਾ, ਕੋਈ ਕੰਪਲੇਂਟ ਨਹੀਂ ਹੈਗੀ ਇਹਦੇ 'ਚ। ਨੈਕਸਟ ਹੈਗਾ ਜੀ ਲੀਲਨ ਕਾ ਹੀ ਪ੍ਰਿੰਟ ਹੈ, ਬਹੁਤ ਪਿਆਰੇ ਪ੍ਰਿੰਟ ਹੈ। ਇਹ ਦੇਖੋ, ਇਹ ਮੈਂ ਨੇੜਿਓਂ ਤੁਹਾਨੂੰ ਦਿਖਾ ਦੂੰ। ਪਿਓਰ ਕੋਟਨ ਹੈ ਜੀ, ਇੱਕ ਵੀ ਤੰਦ ਮਿਕਸ ਨਹੀਂ ਹੈਗੀ। ਇਹ ਵੀ ਲੀਲਨ ਦਾ ਹੀ ਸ਼ੇਡ ਹੈ। ਇਹ ਵੀ ਤੁਸੀਂ ਮੈਚਿੰਗ ਕਰਕੇ ਵੀ ਸਟਿਚ ਕਰਾ ਸਕਦੇ ਹੋ ਤੇ ਪੂਰਾ ਵੀ ਸੂਟ ਸਟਿਚ ਕਰਾ ਸਕਦੇ ਹੋ। ਇਹ ਵੀ ਲੀਲਨ ਦਾ ਹੀ ਸਟੱਫ ਹੈ। ਤੇ ਵਧੀਆ ਵਧੀਆ ਸੂਟਾਂ ਵਾਸਤੇ ਹੈ ਨਾ ਮੇਰੀ ਵੀਡੀਓ ਨੂੰ ਤੁਸੀਂ ਦੇਖਿਆ ਕਰੋ। ਅਸੀਂ ਵਿੱਚ ਮੈਨੂੰ ਗੈਪ ਜ਼ਰੂਰ ਪੈ ਜਾਂਦਾ, ਪਰ ਅਸੀਂ ਵੀਡੀਓਜ਼ ਪਾਉਂਦੇ ਹਾਂ ਹੈ ਨਾ। ਤੇ ਤੁਸੀਂ ਸਾਨੂੰ ਸਬਸਕ੍ਰਾਈਬ ਕਰੋ ਤੇ ਸਾਨੂੰ ਜੋ ਵੀ ਕਮੀਆਂ ਸਾਡੇ ਸੂਟਾਂ 'ਚ ਕੋਈ ਵੀ ਲੱਗਦਾ ਤਾਂ ਸਾਨੂੰ ਦੱਸੋ, ਪਰ ਅੱਜ ਤੱਕ ਸਾਡੇ ਕਿਸੇ ਵੀ ਕੱਪੜੇ 'ਚ ਕੰਪਲੇਂਟ ਨਹੀਂ ਆਈ ਹੈਗੀ। ਤੁਸੀਂ ਸਾਨੂੰ ਫੋਲੋ ਕਰੋ ਜੀ ਜ਼ਰੂਰ। Thank you.